ਕੇ ਬਾਹਰੋਂ football ਲੈ ਆਇਆ। ਲੈ, ਹਾਏ ਹਾਏ, ਜਿੰਮੀ football ਨਾਲ ਖੇਡਦਾ। ਚੱਲ ਲਿਆ, ਆ ਜਾ, ਲਿਆ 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 ਲਿਆ। ਓਏ ਗੰਦੀ, ਕਿਵੇਂ ਵਿੱਚ ਵੱਜੀ ਇੰਨੀ ਜ਼ੋਰ ਦੀ। ਤੂੰ ਪਰੇ ਕਰ, ਮੈਂ ਨਹੀਂ ਖੇਡਦੀ। ਲੈ football, ਤੂੰ ਲੱਤ ਲੁੱਤ ਅੜਾ ਲੇਂਗੀ, ਉੱਤੇ ਲੱਤ ਮਰੋੜੀ ਜਾਂਦੀ। ਉਹ ਨਾ ਬੱਗੂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਅਸੀਂ ਚੱਲੇ ਆ ਕਿਹੜਾ ਕਿਹੜਾ ਕਿਹਨਾਂ ਦਾ ਪ੍ਰੋਗਰਾਮ?
ਬੁਰਜ ਮਾਨਸਾ।
ਦੋਦੜਾ ਸਾਹਿਬ ਵਾਲਿਆਂ ਦਾ ਨਾ, ਬੁਰਜ ਮਾਨਸਾ। ਇਹ ਦੋਦੜਾ ਸਾਹਿਬ ਹੈ ਕਿੱਥੇ?
ਇਹ ਮਾਨਸਾ ਜ਼ਿਲ੍ਹੇ ਦੇ ਵਿੱਚ ਹੈ ਦੋਦੜਾ ਸਾਹਿਬ।
ਉਧਰਲੇ ਮਾਨਸਾ ਜ਼ਿਲ੍ਹੇ 'ਚ।
ਹਾਂ।
ਦੋਦੜਾ ਸਾਹਿਬ। ਹਾਂ, ਡੱਬ ਵਾਲੀ 70 ਕਿਲੋ।
ਦੇਖ ਕੀ ਗੰਦ ਪਾਇਆ ਹੈ ਨਾ ਇੱਧਰ।
ਹਾਂ, ਆ ਦੇਖੋ ਮੋੜ ਦਾ ਦਿਖਾਈਏ ਲੋਕਾਂ ਨੂੰ, ਮੋੜ ਦਾ ਗੰਦ ਸਾਰਾ, ਸੀਵਰੇਜ ਦਾ ਪਾਣੀ। ਲੋਕ ਜਿਵੇਂ ਜਿਵੇਂ ਨੁਕਸਾਨ ਹੁੰਦਾ ਜ਼ਿਆਦਾ ਨਹੀਂ ਤੇਜ਼ ਭਜਾਉਂਦੇ ਜ਼ਿਆਦਾ ਗੱਡੀਆਂ।
ਹਾਂ, ਕੱਲ ਗਡਕਰੀ ਦਾ ਬਿਆਨ ਹੈ, ਜਿਹੜਾ ਆਪਣਾ ਪਰਿਵਾਹਨ ਮੰਤਰੀ ਹੈ,
ਹੂੰ ਹਾਂ
ਉਹ ਕਹਿੰਦਾ ਹੈ ਵੀ ਮੈਂ ਜਦੋਂ ਚਾਰਜ ਸੰਭਾਲਿਆ, ਮੈਂ ਇਹ ਆਖਿਆ ਸੀਗਾ ਵੀ ਮੈਂ 50% ਤੱਕ ਜਿਹੜੇ ਹਾਦਸੇ ਆ, ਜਿਹੜੇ ਐਕਸੀਡੈਂਟ ਰੋਕੂੰਗਾ।
ਹਾਂ ਹਾਂ
ਹੈਂ, ਇਹ ਦੇਖੋ ਪੂਰਨ ਨਹੀਂ ਰੋਕ ਸਕਦਾ।
ਹਾਂ
ਆਪਣੇ ਕਿਹੜਾ ਉਹ ਸਿਡਨੀ, ਕਿਹੜਾ ਵੀ ਉਹ ਨਾਨ ਐਕਸੀਡੈਂਟਲ ਏਰੀਆ ਮਤਲਬ ਡਿਕਲੇਅਰ ਕਰਤਾ ਵੀ ਕੋਈ ਐਕਸੀਡੈਂਟ ਨਹੀਂ। ਕਹਿਣ 'ਚ ਕੋਈ ਸ਼ਰਮ ਨਹੀਂ ਤੇ ਪਰ ਸ਼ਰਮ ਮਹਿਸੂਸ ਵੀ ਕਰਦਾ ਹੈ ਬਈ ਸਾਡੇ ਜਿਹੜੇ ਹਾਦਸੇ ਆ ਉਹ ਡਬਲ ਹੋ ਗਏ।
ਹਾਂ ਹਾਂ,
ਕਿੱਥੇ ਤਾਂ ਮੈਂ ਅੱਧੇ ਕਰਨੇ ਸੀ, ਕਿੱਥੇ ਉਹ ਡਬਲ ਹੋ ਹੈਂ।
ਡਬਲ ਹੋ ਗਿਆ।
ਹੁਣ ਉਹਦੇ ਕਾਰਨ ਕੀ ਹੈ? ਜਿਵੇਂ ਹੁਣ ਮੇਰੀ ਗੱਲ ਸੁਣੋ, ਹੁਣ ਉਹ ਬੰਦਾ ਆਪਣੇ ਮਗਰ ਬੱਸ ਤੇ ਆ ਰਿਹਾ ਸੀਗਾ,
ਹਾਂ, ਕਾਹਲੀ ਕਰਦਾ।
ਉਹਦੇ ਤੇ ਕੋਈ ਮਤਲਬ ਪਾਬੰਦੀ ਨਹੀਂ, ਨਾ ਤਾਂ ਉਹ ਕੋਈ ਮਤਲਬ ਕੁਆਲੀਫਾਈਡ ਬੰਦਾ ਹੈ, ਨਾ ਹੀ ਉਹਨੂੰ ਕੋਈ ਟ੍ਰੈਫਿਕ ਸੈਂਸ ਹੈ, ਨਾਨ ਸੈਂਸ ਬੰਦਾ ਆਦਮੀ ਹੈ।
ਹਾਂ ਹਾਂ,
ਫਿਰ ਉਹ ਆਪਣੇ ਬਰਾਬਰ ਰੋਕ ਕੇ ਆਪਾਂ ਨੂੰ ਕਿਵੇਂ ਮਤਲਬ ਕਹਿ ਰਿਹਾ, ਬੋਲਿਆ ਹਨਾ, ਉਹਦੇ ਤੇ ਕੋਈ ਕਾਰਵਾਈ ਨਹੀਂ।
ਬੋਲਿਆ। ਹਾਂ ਹਾਂ। ਯਾਰ ਇੱਧਰ ਫੋਰਨ ਕੰਟਰੀਆਂ 'ਚ ਤੇ ਮੰਨ ਲਿਆ ਹਾਰਨ ਇੱਕ ਵੱਜ ਗਿਆ ਤਾਂ ਉਹਨੇ ਆਪਣੇ ਬਰਾਬਰ ਆ ਕੇ ਆਪਾਂ ਤੋਂ ਸੌਰੀ ਮੰਗਣੀ ਸੀ।
ਹਾਂ, ਆਪਾਂ ਬਰਨਾਲੇ ਹੋਇਆ ਇੱਕ ਵਾਰੀ, ਮੈਂ ਉੱਥੇ ਮੈਂ ਸੀ, ਮਾਨ ਆਪਣਾ ਸਿੰਗਲਾ ਜੀ ਸੀ, ਜੇਡੀ ਸ਼ਰਮਾ ਜੀ, ਕਈ ਬੰਦੇ ਸੀਗੇ ਤੇ ਤੇ ਸਿਗਲਾ ਵੀ ਕਾਹਲੀ ਕਰਦਾ।
ਹਾਂ ਹਾਂ ਹਾਂ।
ਸਿਗਲੇ ਨੇ ਮਤਲਬ ਉਹ ਕਰਤਾ ਜੀ, ਮਾਰਤਾ।
ਹੌਰਨ।
ਹਾਰਨ ਮਾਰਤਾ।
ਹਾਂ।
ਤੇਲ ਨਹੀਂ ਪਾਇਆ ਉਹਨਾਂ ਬੰਦਿਆਂ ਨੇ ਨਾ।
ਹਾਂ।
ਕਹਿੰਦੇ ਜੀ ਇਹ ਸਾਨੂੰ ਇੱਥੇ ਮਤਲਬ ਜਿਹੜਾ ਏਰੀਆ ਹੈ, ਇਹ ਸਾਊਂਡ ਫ੍ਰੀ ਏਰੀਆ ਹੈ।
ਹਾਂ। ਕਣਕਾਂ ਕਾਫੀ ਹੋ ਗਈ ਨਾ।
ਹੂੰ।
ਵਿਚਾਲ ਨਹੀਂ ਤੁਰੀ ਹੁੰਦੀ ਹੈ।
ਹੂੰ।
ਹੈਂ, ਪਹਿਲਾਂ ਹਾਰਨ ਨਾਲ ਮਾਰਦਾ। ਕਾਫੀ ਹੋ ਗਈ ਕਣਕ ਨਾ।
ਹੂੰ।
ਅਪ੍ਰੈਲ ਚ ਹੋ ਗਈ। ਇੱਧਰ ਨੂੰ ਦਰਖਤ ਦੇਖੋ ਹੈ।
ਮਹੀਨੇ ਕਿਹੜੇ ਰਹਿ ਗਏ ਹੈ? ਜਨਵਰੀ, ਫਰਵਰੀ ਤੇ ਮਾਰਚ।
ਪਹਿਲਾਂ ਛੋਟੀ ਜਿਹੀ ਸੜਕ ਤੇ ਦਰਖਤ ਦੇ। ਹਾਂ, ਅਪ੍ਰੈਲ ਚ ਆ ਜਾਂਦੀ ਹੈ।
ਹਾਂ।
ਇਹ ਸਿੱਧੀ ਉੱਥੇ ਜਾਂਦੀ ਹੈ ਸੜਕ।
ਹਾਂ।
ਵੀ ਇਹ ਜਿਵੇਂ ਉਹ ਪਿੱਛੇ ਉਹ ਰਹਿ ਗਈ ਸੀ ਮਾੜੀ ਜਿਹੀ, ਉਹਦੇ ਬਾਰੇ ਵਗੈਰਾ ਜਾਂਦੀ ਹੈ ਨਾ।
ਹੂੰ। ਦੇਖੋ, ਆਹ ਆਪਣੇ ਹੈਗੇ ਆ ਕਿੰਨੂਆਂ ਦੇ ਬਾਗ ਹੈ।
ਹਾਂ, ਕਿੰਨੂ।
ਚਨੀ ਜਦੋਂ ਬਾਰਿਸ਼ ਪੈ ਜਾਂਦੀ ਹੈ ਨਾ, ਬੜੇ ਸੋਹਣੇ ਲੱਗਦੇ ਆ ਕਿੰਨੂਆਂ ਦੇ ਬਾਗ।
ਪੀਲੇ ਪੀਲੇ ਹਨਾ?
ਹਾਂ।
ਨਾ, ਪੀਲੇ ਪੀਲੇ ਉਹ ਚਮਕਦੇ, ਗ੍ਰੀਨ ਗ੍ਰੀਨ ਇਹਨਾਂ ਦੀ ਹਰੀ ਉਹ ਦੂਜੀ ਪੱਤੇ ਸਾਫ਼ ਹੋ ਜਾਂਦੇ ਨਾ ਪੱਤੇ ਫਿਰ।
ਹਾਂ। ਹਾਂ। ਆ ਜਿਹੜੀ ਹੈਗੀ ਆ ਕੀ ਨੀ ਉਹਦਾ ਜਾਮਨ ਹੈ।
ਹਾਂ।
ਬੜੀ ਲੋਕ ਕਮਾਈ ਕਰਦੇ ਆ ਇਹ।
ਕਿੰਨਾ ਦੇਖੋ ਬਾਗ। ਆ ਤਾਂ ਐਂ ਲੱਗਦਾ ਜਿਵੇਂ ਬਾਰਡਰ ਏਰੀਆ ਆ ਗਿਆ ਹੁੰਦਾ।
ਹੂੰ।
ਬਾਰਡਰ ਏਰੀਆ ਆਈ ਜੀ।
ਹੂੰ।
ਇੱਥੋਂ ਕਿ ਜਾਏ ਇੱਧਰ ਅਜੇ ਵੀ ਲੱਗੀਆਂ ਹੁੰਦੀਆਂ।
ਹੂੰ।
ਸਾਗ ਦੇਖੀ ਕਿੰਨਾ ਸੋਹਣਾ।
ਹੂੰ।
ਸਾਗ ਕਿੰਨਾ ਸੋਹਣਾ।
ਸਾਗ।
ਬੱਕਰੀਆਂ।
ਇਹੋ ਜਿਹੇ ਦਰਖਤ ਖਤਮ ਕਰਤੇ ਨਾ, ਆਹ ਦਰਖਤ ਜਿਹੜੇ ਆ।
ਸਫੈਦਾ ਵਗੈਰਾ ਵੀ ਕਿਤੇ ਨਹੀਂ ਹੈ ਨਾ?
ਉਹ ਬਸ ਕਿਤੇ ਬਸ ਉਹਦੇ ਚ ਮਾੜਾ ਮੋਟਾ ਭੈਣ ਚੋਦ ਦੀਆਂ ਕਿੰਨੀਆਂ।
ਕਿੱਕਰ।
ਇੱਥੇ ਦੇਖਿਆ ਕਿੱਕਰ।
ਬਹੁਤ ਘੱਟ ਹੈ ਕਿੱਕਰ।
ਹਾਂ, ਟਾਹਲੀ, ਕਿੱਕਰ।
ਟਾਹਲੀ ਹੈ ਹੀ ਨਹੀਂ।
ਤੇ ਨਿੰਮ। ਨਹੀਂ, ਆਹ ਦੇ ਟਾਹਲੀ ਖੜੀ।
ਤੇ ਕੋਈ ਮਤਲਬ ਆਹ ਲਾਈਆਂ
ਬਸ ਨਹੀਂ, ਇੱਕ ਵਾਰੀ ਹੋ ਜਾਣਗੀਆਂ, ਇੱਕ ਵਾਰੀ ਚੱਲ ਪਈਆਂ ਨਾ, ਫਿਰ ਹੋ ਜਾਣਗੀਆਂ, ਫਿਰ ਗਾਂਹਦੀਆਂ ਚੱਲ ਪੈਣਗੀਆਂ। ਆਹ ਟਾਹਲੀ ਇੱਕ ਆਹ ਸੀ, ਪੁਰਾਣੀ ਟਾਹਲੀ।
ਸਰਕਾਰਾਂ ਨੇ ਵੀ ਨਹੀਂ ਨਾ ਛੱਡਿਆ।
ਹਾਂ, ਮੈਂ ਪਾਕਿਸਤਾਨ ਦਾ ਵਲੌਗ ਦੇਖ ਰਹੀ ਸੀ, ਉਹ ਕਹਿੰਦੇ ਨਾ ਸਾਡੇ ਵੀ ਉਹ ਬੱਚਾ ਛੋਟਾ ਹੋਣਾ ਉਹਨਾਂ ਦਾ ਕਿਸੇ ਦੇ, ਉਹਨਾਂ ਦੇ ਕੋਈ ਸਕੇ ਸੋਕਦੇ ਹੋਣੇ ਉਹਨਾਂ ਦੇ ਘਰੇ, ਉਹਨਾਂ ਦੇ ਕੰਮ ਪਾਉਣ ਆ ਗਏ ਕੱਪੜੇ ਸੁੱਕਣ, ਬੱਚਾ ਜਿੰਨਾ ਜ਼ਿਆਦਾ ਸੀ। ਫਿਰ ਉਹ ਕਹਿਣ ਲੱਗੇ, ਕਹਿੰਦੇ ਵੀ ਦਰਖਤ ਜ਼ਿਆਦਾ ਹੈ ਤੁਹਾਡੇ ਕਰਕੇ ਧੁੱਪ ਨਹੀਂ ਹਨਾ। ਤੇ ਉਹ ਕਹਿੰਦੇ ਵੀ ਦਰਖਤ ਮੰਨ ਲਿਆ, ਠੰਡ ਤਾਂ 2 ਮਹੀਨੇ ਹੋਊਗੀ, ਜੇ ਅਸੀਂ ਦਰਖਤ ਕੱਟ ਤੇ ਹਨਾ, ਸਮਝੇ? ਕੱਟ ਤੇ ਅਸੀਂ ਵੀ ਜ਼ਿਆਦਾ ਵੀ ਪਟਾ ਤੇ, ਠੰਡ ਤਾਂ ਨਿਕਲ ਜੂਗੀ, ਕਿਸੇ ਦੇ ਹੋਰ ਜਾ ਕੇ ਬਹਿ ਜਾਂਗੇ ਬਾਹਰ ਮੂਹਰੇ ਮੰਜੇ ਡਾਹ ਕੇ, ਪਿੰਡਾਂ 'ਚ ਚੱਲ ਬੈਠ ਹੀ ਜਾਂਦਾ।
ਨਹੀਂ, ਇਹਦੇ ਹੁਣ ਸਾਹਮਣੇ ਵਾਲੇ
ਤੇ ਉਹ ਕਹਿੰਦੇ ਜੇ, ਗੱਲ ਤਾਂ ਸੁਣ, ਉਹ ਕਹਿੰਦੇ ਜਿਹੜੀ ਠੰਡ ਆ, ਗਰਮੀ ਆ, ਤੇ ਉਹ ਤਾਂ ਦਰਖਤ ਤੋਂ ਬਿਨਾਂ ਉਹ ਤਾਂ ਕਿਸੇ ਦੇ ਜਾ ਕੇ ਅਗਲੇ ਦੇ ਬਾਹਰ ਮੂਹਰੇ ਵੀ ਨਹੀਂ ਬੈਠ ਸਕਦੇ ਧੁੱਪ 'ਚ।
ਨਹੀਂ, ਹੁਣ ਆਪਾਂ
ਨੇੜੇ ਹੀ ਆ ਹਨਾ ਪਿੰਡ ਤੇ ਨਾ। ਇਹ ਮਾਨਸਾ ਕਿਹੜੀ ਕਿਹੜੀ ਆ ਇਹ?
ਇਹ ਉਹ ਬੁਰਜ ਹੈ, ਇਹ ਮਾਨਸਾ ਹੈ। ਇਹ ਬੁਰਜ ਹੈ ਮੈਨੂੰ ਲੱਗਦਾ ਕਿ ਨਹੀਂ?
ਆਨੰਦ ਦੀ ਮੰਮੀ ਦਾ ਆਈ ਜਾਂਦਾ, ਕਹਿੰਦੀ ਹੁਣੀ ਮੈਂ ਚੱਲ ਵੜੂੰਗੀ, ਹੁਣ ਤਾਂ ਅਸੀਂ ਪਹੁੰਚ ਗਏ। ਇਹ ਬੁਰਜ ਪਿੰਡ ਹੈ। ਬੁਰਜ ਮਾਨਸਾ, ਬਠਿੰਡਾ ਜ਼ਿਲ੍ਹਾ, ਜ਼ਿਲ੍ਹਾ ਬਠਿੰਡਾ ਹੀ ਹੈ ਨਾ।
ਉਹਨਾਂ ਦਾ ਪਿੰਡ ਕੀ ਹੈ?
ਆਪਾਂ ਬਠਿੰਡਾ ਚੜ੍ਹਤ ਸਿੰਘ ਮੌੜ ਦਾ ਪਾਸੇ ਤੇ ਸੀ।
ਸਿੰਘ ਮੌੜ।
ਪਾਸੇ ਤੇ ਸੀ, ਆਪਾਂ ਮਾੜੀ ਤੇ ਉਹਦੇ ਵਿੱਚ ਦੀ ਲੰਘੇ ਸੀ। ਆਪਾਂ ਬਠਿੰਡੇ ਚੱਲੇ ਸੀ, ਧਰਨਾ ਲੱਗਿਆ ਹੋਇਆ ਸੀ ਉੱਥੇ ਕੈਂਚੀਆਂ ਦੇ। ਸਕੂਲ ਆ? ਨਹੀਂ, ਨਹੀਂ, ਬਿਜਲੀ ਘਰ ਆ, ਉਹ ਆ ਵਾਟਰ ਵਰਕਸ।
ਵਾਟਰ
ਹਾਂ, ਦੇਖੋ ਇੱਥੇ ਗ੍ਰੀਨ, ਬੱਲੇ ਬੱਲੇ, ਕਿੰਨਾ ਕਿਹਦਾ?
ਡੈਡੀ ਦੇ ਮੈਂ ਕੀਤਾ ਸੀ। ਨੰਨੂ ਦੇ।
ਆ ਸਕੂਲ ਹੈ, ਸਰਕਾਰੀ ਹਾਈ ਸਕੂਲ ਬੁਰਜ ਮਾਨਸਾ, ਬਠਿੰਡਾ। ਲਾਈਨ ਚ ਤਿੰਨੇ ਹਨਾ ਉਹ ਵੀ। ਇੱਧਰ ਬਾਗ ਬਹੁਤ ਹੈ ਹਨਾ।
ਇਹਨਾਂ ਲੋਕਾਂ ਨੂੰ ਹੈਗਾ ਮਾੜਾ ਜਿਹਾ।
ਮੰਡੀ ਵਾਲਿਆਂ ਨੂੰ ਜਾਂ ਸ਼ਹਿਰ ਵਾਲਿਆਂ ਨੂੰ ਤਾਂ ਮੈਨੂੰ ਲੱਗਦਾ ਨਹੀਂ ਹੋਣਾ ਕੋਈ।
ਨਾ।
ਪਹਾੜੀ ਵਾਲੀ ਉਹ ਆ ਜਿਹੜੀ, ਤੇ ਉੱਤੇ ਬਹੁਤ ਗ੍ਰੀਨਰੀ ਸੀ। ਪਿੰਡ ਇਹ ਮਾਨਸਾ ਆ ਗਿਆ। ਮਾੜੀ ਮਾਨਸਾ।
ਪੂਰੇ ਤਾਂ ਨਹੀਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਸੁਧਰੇ ਹਨਾ?
ਨਾ।
ਜਿਵੇਂ ਆਪਣੇ ਉੱਧਰੋਂ ਉਹਦੀ ਕੁੜੀ ਵਾਸਤੇ ਮੁੰਡਾ ਅੱਲਾ ਮੂਹਰੇ ਬੱਸ ਖੜੀ, ਪੱਟਿਆ ਪਿਆ ਮੂਹਰੇ, ਬੱਸ ਉੱਥੇ ਅੜ ਕੇ ਖੜ ਗਈ, ਜਗ੍ਹਾ ਨਹੀਂ ਨਾ। ਐਂ ਦੀ ਕੱਢਦੇ ਹੋਣੇ ਨਾ, ਹੋਊਗੀ ਬਣਾਈ ਕਿਤੇ ਜਗ੍ਹਾ। ਕੱਲ ਇੱਥੇ ਕੜੀ ਲੱਗੀ ਪਈ ਹੈ। ਪਾ ਲਈ ਵੀ ਪਿੰਡਾਂ ਵਿੱਚ ਗਲੀਆਂ 'ਚ ਗੱਡੀ, ਪਾ ਲਈ ਪਿੰਡਾਂ ਦੀਆਂ ਗਲੀਆਂ 'ਚ ਗੱਡੀ। ਮਾਨਸਾ ਪਿੰਡ।
ਪਹਿਲਾਂ ਮੈਂ ਉੱਧਰ ਦੀ ਪਾਉਣ ਲੱਗਾ ਸੀਗਾ, ਤੈਨੂੰ ਦੱਸਿਆ ਸੀਗਾ, ਫਿਰ ਮੈਂ ਕਿਹਾ ਕਿਤੇ ਇੱਧਰ ਨਾ ਖੜਾ ਹੋਵੇ ਹੁਣ, ਇੱਧਰ ਪਤਾ ਨਹੀਂ ਸੀਗਾ।
ਹਾਂ, ਚਲੋ ਛੱਪੜ, ਚਲੋ ਵੀ।
ਰੂਪ ਦਾ ਬੜੇ ਬੁੱਢੇ ਕੀਤੇ ਇੱਥੇ ਸੀ।
ਰੂਪ ਦਾ ਘਰ।
ਨਾ ਨਾ,
ਹਾਂ
ਪੁੱਤ
ਹਾਂ,
ਕਿਆ ਨਹੀਂ।
ਵਿਚਾਲੇ ਆ ਗਏ ਆਪਾਂ ਜਮਾਂ ਪਿੰਡ ਦੇ ਨਾ। ਉਹੀ ਆ ਗਈ ਗਲੀ ਜਿਹੜੀ ਤੁਸੀਂ ਕਹਿੰਦੇ ਸੀ ਆਪਾਂ ਇੱਧਰ ਲਈ ਲੰਘ ਸਕਦੇ ਸੀ।
ਹਾਂ,
ਹਾਂ, ਚਲੋ ਜੀ।
ਪੁੱਤ ਮੈਨੂੰ ਦੇਣਾ ਤਾਂ ਕੀ ਸੀ, ਮੇਰੇ ਆਪਦੇ ਵੀ ਖਾ ਗਿਆ ਚਾਬੀ ਚੁੱਪੇ ਦਾ ਹੈ।
ਹਾਂ ਹਾਂ ਹਾਂ, ਆ ਫਿਰ ਉਹਦੀ ਜਾਣ ਪਹਿਚਾਣ ਹੋਊਗੀ ਹਨਾ।
ਉਹ ਬੁੜੀਆਂ ਤੋਂ।
ਆਹ ਕੀ ਚੀਜ਼ ਇੱਥੇ ਗੁਰਦੁਆਰਾ? ਆਹ ਤਾਂ ਬੜਾ ਪੁਰਾਣਾ ਘਰ ਹੋਊਗਾ ਹਨਾ। ਲਓ ਜੀ, ਸੱਚੇ ਪਾਤਸ਼ਾਹ। ਅਸੀਂ ਚੱਲੇ ਸੀ ਮਾਨਸਾ ਪਿੰਡ, ਬੁਰਜ ਮਾਨਸਾ ਸੀ ਮਾਨਸਾ, ਤੇ ਇੱਥੇ ਕੀਰਤਨ ਸੀਗਾ। ਉੱਥੇ ਤਾਂ ਫਿਰ ਸੰਗਤ ਸੀ ਜ਼ਿਆਦਾ, ਉਹ ਚਲਾਉਣ ਨਹੀਂ ਦਿੰਦੇ ਵੀਡੀਓ। ਤੇ ਹੁਣ ਅਸੀਂ ਜਾ ਰਹੇ ਹਾਂ, ਗੱਡੀ ਖੜੀ ਆ ਉੱਧਰ, ਤੇ ਬਸ ਮੋੜ ਜਾਵਾਂਗੇ। ਬਠਿੰਡੇ ਜ਼ਿਲ੍ਹੇ ਦੇ ਪਿੰਡ ਦੇਖੋ ਜੀ, ਢੱਠਾ ਖੜਾ ਸਵਾਗਤ ਲਈ। ਆਹ ਦੇਖੋ, ਉਹ ਸਰਦਾਰ ਜੀ ਆ ਰਹੇ ਅੱਗੇ, ਉਹ ਉੱਥੇ ਖੜੀ ਹੈ ਗੱਡੀ ਦੂਰ। ਆਹ ਦੇਖੋ ਨਾਲ। ਇਹ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੁਣ ਤਾਂ ਮਾੜਾ ਜਿਹਾ ਐਡਵਾਂਸ ਹੋ ਗਿਆ, ਜਮੀ ਐਡਵਾਂਸ ਨਹੀਂ ਸੀ, ਜਮੀ ਕੁਛ ਨਹੀਂ ਸੀ ਪਿੰਡ। ਪੁਰਾਣਾ ਘਰ, ਪੁਰਾਣੇ ਤਾਂ ਦਰਵਾਜ਼ੇ ਮਿਲਦੇ ਨਹੀਂ ਹੈਂ। ਮੰਦਰ ਤੋਂ ਇੱਧਰ ਨੂੰ ਕਹਿੰਦੇ ਸੀ ਨਾ, ਆਹ ਹੈ ਮੰਦਰ ਹਨਾ, ਆ ਇੱਧਰ ਨੂੰ ਕਹਿੰਦੇ ਸੀ ਫਿਰ। ਪੜਦਾ ਹੁੰਦਾ ਗਰੀਬਾਂ ਘਰਾਂ 'ਚ ਇਹ ਕਿਵੇਂ ਲਓ ਜੀ। ਉਹ ਤੁਸੀਂ ਤਾਂ ਫਿਰ ਇੱਧਰ ਆਉਣ ਜਾਂਦੇ ਤਾਂ ਮੋੜ ਦੇ ਨੇੜੇ ਹੀ ਏਰੀਆ ਆ। ਨੰਬਰ ਵੀ ਲਿਖਿਆ ਪਿਆ, ਦਰਸ਼ਨ ਮੋੜ, ਦਰਸ਼ਨ ਮੋੜ ਕਿਹੜਾ ਹੋਏ। ਹਾਂ, ਛੱਪੜ ਅਸਲੀ ਪੁਰਾਣਾ ਵਿਰਸਾ ਤਾਂ ਹਨਾ। ਨਿੰਮ ਦੇਖ ਪ੍ਰੀਤਮ ਕਹੇ ਵੀ ਜਾਮ, ਉਹ ਜਾਮ ਨਾ ਕਿ ਉਹ ਕੀ ਸੀ ਦਰਖਤ। ਅਸੀਂ ਮੈਂ ਕਿਹਾ ਵੀ ਕੁਦਰਤ ਦਾ ਕੋਈ ਪਤਾ ਨਹੀਂ, ਜਾਮ ਨਾਲ ਹੀ ਬੁਰ ਹੋ ਗਏ, ਜਾਮ ਨਾਲ ਹੀ ਲੱਗਣ ਹੋਣ।
ਦਰਖਤ ਰਾਜਸਥਾਨ ਜ਼ਮੀਨ ਸਸਤੀ ਆ। ਇੱਧਰ ਤਾਂ ਮਿੱਟੀ ਨਾਲ ਭਰੇ ਪਏ ਆ ਵਿਚਾਰੇ, ਮਿੱਟੀ ਨਾਲ ਭਰੇ ਪਏ ਇੱਧਰ ਤਾਂ ਸਾਰੇ। ਪਿੰਡਾਂ 'ਚ ਹੁਣ ਤਾਂ ਕੋਠੀਆਂ ਬਹੁਤ ਆ, ਕੋਠੀਆਂ ਪਿੰਡਾਂ 'ਚ ਵੀ ਬਹੁਤ ਸੋਹਣੀਆਂ ਸੋਹਣੀਆਂ।
ਹੂੰ ਹੂੰ
ਆਹ ਦੇਖ,
ਜ਼ਮੀਨ ਹੋ ਗਈ ਮਹਿੰਗੀ, ਹੈ ਨਾ?
ਬੜੀ ਜੀ ਰੌਸ ਜੀ ਆਈ ਆ ਹਨਾ ਪਿੰਡਾਂ 'ਚ, ਖੇਤਾਂ 'ਚ ਕਿ ਨਹੀਂ ਫਰਕ ਹੈ ਹੁਣ ਹਨਾ।
ਹੂੰ ਪਾਣੀ ਆ ਗਿਆ ਨਾ, ਇੱਥੋਂ ਦੀ ਲੰਘਿਆ ਵੀ ਨਹੀਂ ਸੀ ਜਾਂਦਾ।
ਹਾਂ ਹਾਂ, ਹੁਣ ਤਾਂ ਬਹੁਤ ਫਰਕ ਪੈ ਗਿਆ।
ਆਹ ਤਾਂ ਮੈਨੂੰ ਪੁਰਾਣੀ ਸੜਕ।
ਆ ਨਹਿਰ ਆ ਗਈ, ਪਤਾ ਹੈ ਜਿਵੇਂ ਜੰਗਲ ਹੁੰਦਾ ਹੈ।
ਹੂੰ ਹੂੰ
ਅੱਛਾ, ਆਪਾਂ ਰੋਡ ਤੇ ਚੜ੍ਹ ਜਾਣਾ ਤਲਵੰਡੀ ਵਾਲੇ ਤੇ ਨਾ।
ਹਾਂ।
ਇੱਥੇ ਤਾਂ ਯੂਪੀ ਵਾਂਗੂ ਜੰਗਲ ਹੀ ਜੰਗਲ ਆ।
ਹੂੰ
ਲਓ ਜੀ, ਚੜ੍ਹ ਕੇ ਰੋਡ ਤੇ ਉਧਰ ਨੂੰ ਬਹੁਤ ਆ ਦਰਖਤ ਤਾਂ। ਇਹ ਨਹਿਰ ਤੇ ਪਾਣੀ ਕਰਕੇ ਗਾਂਹ ਦੀ ਗਾਂਹ ਹੋਈ ਜਾਂਦੇ ਆ ਨਾ।
ਹੂੰ ਨਹਿਰਾਂ ਹੁਣ ਕਿਹੜੀਆਂ ਰਹੀਆਂ, ਸੂਆ ਰਹਿ ਗਿਆ ਲੈ।
ਸੂਏ ਹਾਂ, ਨਹੀਂ ਨਹਿਰ ਨਹੀਂ, ਪਾਣੀ ਕਾਫੀ ਆ, ਭਰੀ ਫਿਰਦੀ ਆ। ਮੋੜ ਵਾਲਾ ਤਾਂ ਬਾਜ਼ਾਰ ਇੱਥੋਂ ਸ਼ੁਰੂ ਹੋ ਜਾਂਦਾ ਨਾ।
ਹੂੰ ਹੂੰ
ਹੈਂ
ਹੂੰ।
ਜਿਮੂ ਓਏ, ਜਿਮੂ ਇੱਥੇ ਆ ਗਿਆ ਹੈ। ਆ ਚੀਜ਼ੀ ਖਾਣੀ ਸੀ, ਆਜਾ ਆਜਾ ਦੇਵਾ, ਭੱਜ ਭੱਜ ਆਜਾ। ਡੂਲ ਖਾਊਗਾ ਡੂਲ, ਜਿੰਮਾ ਡੂਲ ਖਾਊਗਾ, ਜਿੰਮਾ ਡੂਲ ਖਾਊਗਾ। ਲੋ ਡੂਲ ਖਾ ਲੋ ਖਾ ਲੋ ਖਾ ਲੋ, ਡੂਲ ਖਾਂਦੀ ਜਿੰਮਾ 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 ਡੂਲ ਖਾਂਦਾ ਡਿਮਾ। ਲਓ ਜੀ, ਅਸੀਂ ਆ ਗਏ ਸੀ 3 ਵਜੇ, ਫਿਰ ਮੈਂ ਆ ਕੇ ਪੈ ਗਈ 2 ਘੰਟੇ। 5 ਵਜੇ ਉੱਠੀ, ਉੱਠ ਕੇ ਚਾਹ ਪਾਣੀ ਪੀਤਾ, ਫਿਰ ਹੁਣ ਦਾਲ ਸਬਜ਼ੀ ਬਣਾ ਕੇ ਜਿੰਮੀ ਨੂੰ ਵਿਚਾਰੇ ਨੂੰ ਕੁਛ ਦਿੱਤਾ। ਮੈਂ ਕੱਪੜੇ ਜਿਹੇ ਠੀਕ ਕਰਨੇ ਸੀ ਤੇ ਚਲੋ ਜੀ, ਤਾਂ ਥੱਕ ਗਏ ਜਮਾਂ ਪੂਰਾ, ਬਹੁਤ ਥਕਾਵਟ ਹੋਈ। ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਦੱਬ ਕੇ।